ਸੰਧੂ ਸਾਹਿਬ ਦੂਜਾ ਸੂਆ ਵਾ, ਦੁੱਧ ਦੇ ਥੱਲੇ ਬਾਰਾਂ ਕਿਲੋ ਹੋਊਗਾ ਜੀ, ਕੰਡੇ ਵਾਲਾ ਬਾਰਾਂ ਕਿਲੋ।
ਜੀ ਹਾਂਜੀ, ਬਾਰਾਂ ਕਿਲੋ ਆ, ਮੁੱਠੀ ਮੁੱਠੀ ਥਾਣ ਆ, ਇੰਨਾ ਕੁ ਸਪੇਸ ਗੈਪ ਜਿਹੜਾ ਤੁਹਾਨੂੰ ਦਿਖਾਈ ਦਊਗਾ। ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਚਵਾਈ ਕਰ ਲਓ।
ਚੋਣ ਤੇ ਬਾਹਲੀ ਜ਼ਿਆਦਾ ਇਹਦੇ ਚ।
ਆਹ ਵੇਖੋ ਜੀ, ਜਿਹੜੇ ਬੰਨੇ ਮਰਜ਼ੀ ਚਵਾਈਆਂ ਕਰੀ ਚਲੋ, ਆਂਦੀ ਕੁਛ ਨਹੀਂ, ਠੀਕ ਆ ਜੀ। ਕੱਦ ਵੱਡਾ, ਬਾਕੀ ਚਗਾਠਾ ਜਗੂਠਾ ਪਿੱਠ ਪੁੜਾ, ਜਿਵੇਂ ਆਪਾਂ ਪਹਿਲੇ ਨੰਬਰ ਦੂਜੇ ਨੰਬਰ ਤੇ ਤੁਹਾਨੂੰ ਮੱਝ ਦਿਖਾ ਦਿੱਤੀ ਇਸ ਤੋਂ ਪਹਿਲਾਂ, ਪਿੱਠ ਪੁੜਾ ਕਰਮ ਵਾਲੀ ਨੂੰ ਉਦਾਂ ਦਾ ਲੱਗਾ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਹਾਂ ਪਿੰਡ ਡਾਲੇਕੇ, ਤੇ ਪਿੰਡ ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਇੱਥੋਂ ਸਿਰਫ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਆ ਤਰਨਤਾਰਨ ਦੀ। ਇੱਕ ਸੜਕ ਜਿਹੜੀ ਤਰਨਤਾਰਨ ਤੋਂ ਜਾਂਦੀ ਆ ਦਿਆਲਪੁਰੇ ਨੂੰ, ਭਿੱਖੀਵਿੰਡ ਨੂੰ, ਇਸੇ ਸੜਕ ਦੇ ਉੱਪਰ ਪਿੰਡ ਆ ਜਾਂਦਾ। ਮਾਨੋ ਚਾਲ ਪਿੰਡ ਅਗਲੇ ਪਾਸੇ ਆ, ਇੱਥੋਂ ਕੋਈ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ। ਦੀਪੇ ਤੇ ਜੋਗੇ ਵੀਰ ਦੇ ਕੋਲ ਆਇਆ ਦੋਸਤੋ। ਇਸ ਘਰੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਬਹੁਤ ਸਾਰਾ ਮਾਲ ਆਪਾਂ ਤੁਹਾਡੇ ਸਾਹਮਣੇ ਪੇਸ਼ ਕੀਤਾ ਹੈ ਇਸ ਘਰੋਂ, ਇਸ ਕਿੱਲੇ ਤੋਂ। ਅੱਜ ਤਰੀਕ ਉਨੱਤੀ ਅਗਸਤ, ਸਮਾਂ ਕੋਈ ਸ਼ਾਮ ਦੇ ਤਿੰਨ ਕੁ ਵਜੇ ਦਾ ਹੈ। ਅੱਜ ਇਸ ਵੀਡੀਓ ਵਿੱਚ ਪੰਜ ਐਨੀਮਲ ਤੁਹਾਨੂੰ ਦਿਖਾਉਣੇ ਆਪਾਂ, ਤਿੰਨ ਵਹਿੜਾਂ ਤੇ ਦੋ ਮੱਝਾਂ ਝੋਟੀਆਂ, ਇੱਕ ਝੋਟੀ ਗੱਭਣ ਆ, ਬਾਕੀ ਮਾਲ ਸਾਰਾ ਸੋਇਆ ਸੋਇਆ ਆ। ਇੱਕ ਸੱਜਰ ਤੁਹਾਨੂੰ ਮੱਝ ਦਿਖਾ ਦਾਂਗੇ, ਬਿਲਕੁਲ ਤਾਜ਼ੀ ਸੂਈ ਆ, ਤੇ ਦੋ ਜਿਹੜੀਆਂ ਸੱਜਰ ਤਾਜ਼ੀਆਂ ਵਹਿੜਾਂ ਸੂਈਆਂ ਨੇ, ਇੱਕ ਬਗੈਰ ਬੱਚਿਓਂ ਵਹਿੜ ਤੁਹਾਨੂੰ ਦਿਖਾ ਦਿਆਂਗੇ। ਇਹ ਪੰਜ ਐਨੀਮਲ ਨੇ, ਪੰਜਾਂ ਪਸ਼ੂਆਂ ਦੀ ਡਿਟੇਲ ਆਪਾਂ ਦੀਪੇ ਤੇ ਜੋਗੇ ਵੀਰ ਤੋਂ ਲੈ ਲਾਂਗੇ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ, ਪੂਰੀ ਜਾਣਕਾਰੀ ਆਪਾਂ ਲੈ ਕੇ ਦਵਾਂਗੇ। ਸੋ ਸਟਾਰਟਿੰਗ ਤੋਂ ਸਾਰੇ ਭਰਾਵਾਂ ਨੂੰ ਬੇਨਤੀ ਹੈ, ਚਾਹੇ ਕੋਈ ਕਾਰੀ ਦਿਹਾੜੀ ਭਰਾ ਹੈ, ਚਾਹੇ ਕੋਈ ਘਰੇਲੂ ਵੀਰ ਆ, ਬੜਾ ਔਖੇ ਹੋ ਕੇ ਪਸ਼ੂ ਲਿਆ ਜਾਂਦਾ। ਆਪਾਂ ਹਰ ਵਾਰ ਬੇਨਤੀਆਂ ਕਰਦੇ ਹਾਂ, ਰੋਜ਼ ਹੀ ਕਰਦੇ ਰਵਾਂਗੇ, ਜਿਸ ਘਰ ਤੋਂ ਵੀ ਆਪਾਂ ਵੀਡੀਓ ਬਣਾਉਣੇ ਆ, ਵੀ ਬਾਅਦ ਵਿੱਚ ਭੈਣ ਭਰਾ ਕੋਈ ਇਹ ਨਾ ਆਖੇ ਵੀ ਮੈਂ ਕੋਈ ਸਮੱਸਿਆ ਮੈਨੂੰ ਆ ਗਈ ਹੈ, ਠੀਕ ਹੈ ਜੀ, ਮੈਂ ਆਨਲਾਈਨ ਸੌਦਾ ਕੀਤਾ। ਆਨਲਾਈਨ ਸੌਦਾ ਕਰਨੀ ਹੈ ਤੁਹਾਡੀ ਜ਼ਿੰਮੇਵਾਰੀ ਆ, ਤੁਹਾਡੀ ਰਿਸਪੌਂਸਿਬਿਲਟੀ ਆ, ਵਪਾਰੀ ਭਰਾਵਾਂ ਦਾ ਆਪਸੀ ਤਾਲਮੇਲ ਆ, ਠੀਕ ਹੈ ਜੀ। ਇੱਕ ਉੱਤੇ ਇੱਕ ਦੂਜੇ ਉੱਤੇ ਤੁਸੀਂ ਯਕੀਨ ਕਰਦੇ ਹੋ ਤੇ ਬੇਸ਼ੱਕ ਤੁਸੀਂ ਆਨਲਾਈਨ ਸੌਦਾ ਕਰੋ, ਪਰ ਜਿਹੜਾ ਵੀ ਆਪਣੀ ਕੋਈ ਵੀਡੀਓ ਵੇਖਦਾ ਸੱਜਣ, ਉਹਨੂੰ ਇੱਕ ਵਾਰੀ ਆਪਾਂ ਜ਼ਰੂਰ ਅਪੀਲ ਕਰਦੇ, ਬੇਨਤੀਆਂ ਕਰਦੇ ਵੀ ਇੱਥੇ ਆ ਕੇ, ਜਿਵੇਂ ਮੈਂ ਦੇਖ ਰਿਹਾ ਖੁਦ ਇੱਥੇ ਮੌਕੇ ਦੇ ਪਸ਼ੂ, ਉਸ ਤਰ੍ਹਾਂ ਆਣ ਕੇ ਪਸ਼ੂ ਜ਼ਰੂਰ ਦੇਖਿਆ ਕਰੋ, ਚੋਲਿਆ ਕਰੋ, ਤਿੱਪ ਲਿਆ ਕਰੋ, ਗੱਭਣ ਪਸ਼ੂ ਜਿਹੜੇ ਹੁੰਦੇ ਆ ਤਸੱਲੀ ਕਰਕੇ ਮਾਲ ਲੈ ਕੇ ਜਾਇਆ ਕਰੋ, ਕਿਉਂਕਿ ਸਾਹ ਵਾਲੀ ਚੀਜ਼ ਆ, ਵਾਹ ਭਰੇ ਖੱਲਰ ਆ, ਤੇ ਬਾਅਦ ਵਿੱਚ ਕਿਸੇ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਜਾਂ ਰਿਸਪੌਂਸਿਬਿਲਟੀਆਂ ਨਹੀਂ ਰਹਿ ਜਾਂਦੀਆਂ, ਜਾਂ ਆਪਾਂ ਕਰੀਏ ਵੀ ਉਹਨੂੰ ਫੋਨ ਕਰ ਦਈਏ, ਉਹਨੂੰ ਕਰ ਦਈਏ, ਵਿੱਚ ਬੰਦੇ ਪਾ ਲਈਏ, ਠੀਕ ਆ, ਜੋ ਚੰਗੇ ਨਹੀਂ ਲੱਗੀਦਾਗਾ। ਤਸੱਲੀਆਂ ਪਹਿਲਾਂ ਕਰ ਲਿਆ ਕਰੋ। ਪੈਸੇ ਲਾਉਣੇ ਆ ਤੁਸੀਂ, ਇਹਨਾਂ ਪਾਟਾ ਨੋਟ ਨਹੀਂ ਲੈਣਾਗਾ, ਤੁਸੀਂ ਬਿਲਕੁਲ ਆਪਦੀ ਤਸੱਲੀ ਕਰਕੇ ਪਸ਼ੂ ਖਰੀਦੋ। ਕੋਈ ਕਮੀ ਪੇਸ਼ੀ ਆ ਪਸ਼ੂ ਦੇ ਵਿੱਚ, ਹੋਰ ਪਸ਼ੂ ਵੱਲ ਹੋ ਜਾਓ, ਠੀਕ ਆ ਜੀ। ਆਓ ਕਰਦੇ ਹਾਂ ਗੱਲਬਾਤ। ਜੋਗੇ ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਬੜੇ ਵਧੀਆ ਜੋਗੇ, ਠੀਕ ਆ, ਕਾਇਮ ਸੇ ਤਾਂ ਦੀਪੇ ਕੀ ਹਾਲ ਆ?
ਹਾਂ ਵਧੀਆ ਵਧੀਆ ਜੀ।
ਵਧੀਆ ਵਧੀਆ ਭਾਈ, ਹੋਰ ਸੁਣਾਓ ਠੀਕ ਠਾਕ ਜੀ?
ਬੜੇ ਵਧੀਆ, ਕੀ ਹਾਲ ਹੈ? ਠੀਕ ਹੈ ਹੈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ।
ਹੋਰ ਫਿਰ ਅੱਜ ਕਿੰਨੇ ਡੰਗਰ, ਕਿੰਨੇ ਪਸ਼ੂ ਲੈ ਕੇ ਆਇਆ ਫਿਰ?
ਪੰਜ।
ਪੰਜ। ਅੱਜ ਫਿਰ ਵਹਿੜਾਂ ਕਿੰਨੀਆਂ ਤੇ ਮੱਝਾਂ ਝੋਟੀਆਂ ਕਿੰਨੀਆਂ?
ਦੋ
ਦੋ ਤਿੰਨ ਵਹਿੜਾਂ, ਤਿੰਨ ਵਹਿੜਾਂ ਤੇ ਦੋ ਮੱਝਾਂ ਝੋਟੀਆਂ। ਚੱਲ ਵਿਖਾਈਏ ਫਿਰ। ਚਲੋ ਵੀ ਵਿਖਾਈਏ ਫਿਰ।
ਹਾਂਜੀ, ਵਧੀਆ ਵਧੀਆ ਭਾਜੀ, ਵਧੀਆ ਜੀ।
ਹੋਰ ਦੀਪੇ ਠੀਕ ਠਾਕ? ਚਲੋ ਲੈ ਵੀ ਦੀਪੇ, ਮਾਲ ਸਾਰਾ ਵੈਸੇ ਸੱਜਰ ਤਾਜ਼ਾ ਹੀ ਆ, ਇੱਕ ਝੋਟੀ ਸੂਣ ਵਾਲੀ, ਬਾਕੀ ਤਿੰਨ ਵਹਿੜਾਂ, ਦੋ ਵਹਿੜਾਂ ਤਾਂ ਆਪਣੇ ਕੋਲ ਸੱਜਰ ਹੀ ਸੂਈਆਂ ਨੇ, ਦੋ ਤਾਜ਼ੀਆਂ ਸੂਈਆਂ ਤੇ ਇੱਕ ਬਗੈਰ ਬਿਨ ਬੱਚਿਓਂ ਆ।
ਹਾਂਜੀ ਹਾਂਜੀ ਸੰਧੂ ਸਾਹਿਬ। ਹਾਂਜੀ, ਦੋ ਤਾਜ਼ੀਆਂ ਸੂਈਆਂ ਜੀ, ਇੱਕ ਬੱਚਿਆਂ ਬਗੈਰ ਝੋਟੀ, ਇੱਕ ਦੂਜਨ ਤਾਜ਼ੀ ਸੂਈ ਆਪਣੇ ਤੋਂ।
ਠੀਕ ਹੈ ਵੀਰੇ, ਅਹ ਸ਼ੁਰੂਆਤ ਕਿਹੜੇ ਪਾਸੋਂ ਕਰਦੇ ਆ?
ਹਾਂਜੀ, ਇੱਥੋਂ ਕਰ ਲੈਣੇ ਵੱਛੀ ਦੂਜਨ ਤੋਂ ਹੀ।
ਲਓ ਜੀ, ਸ਼ੁਰੂਆਤ ਇੱਕ ਦੋ ਸੌ ਵੱਛੀ ਤੋਂ ਕਰਦੇ ਆ, ਵੈੜ ਤੋਂ ਕਰਦੇ ਆ।
ਹਾਂਜੀ,
ਕ੍ਰੋਸ ਆਂਗਾ, ਕ੍ਰੋਸ ਬਰੀਡ ਆ। ਮਗਰ ਕੀ ਇਹਦੇ?
ਵੱਛਾ ਆ ਗਿਆ ਜੀ।
ਮਗਰ ਬੱਚਾ ਨਾੜੂਆ ਨਾਲ ਆ। ਕਿੰਨੇ ਦਿਨਾਂ ਦੀ ਸੂਈ ਆ?
ਹਾਂਜੀ, ਤਿੰਨਾਂ ਦਿਨਾਂ ਦੀ ਸੰਧੂ ਸਾਹਿਬ ਸੂਈ ਹੈ।
ਤਿੰਨਾਂ ਦਿਨਾਂ ਦੀ ਸੂਈ ਆ। ਇਧਰ ਆ ਪੁੱਤਰ, ਇਧਰ ਆ ਜਾਓ, ਇਧਰਲੇ ਪਾਸੋਂ ਦਿਖਾ ਦਿਓ ਜਸ਼ਨ ਮਾਰ ਕੇ ਕੈਮਰਾ ਤਸੱਲੀ ਨਾਲ।
ਹਾਂਜੀ,
ਤਿੰਨਾਂ ਕੁ ਦਿਨਾਂ ਦੀ ਸੂਈ ਆ। ਬੌਲੇ ਦੀ ਕੀ ਸਥਿਤੀ ਹੈ ਵੀਰੇ?
ਬਹੁਤ ਸੰਧੂ ਸਾਹਿਬ ਬਾਰਾਂ ਕਿਲੋ ਹੋਊਗੇ ਹਲੇ।
ਬਾਰਾਂ ਕਿਲੋ ਬੌਲਾ ਹੈ।
ਹਾਂਜੀ,
ਬਾਕੀ ਹਵਾਨੇ ਲੇਵੇ ਦੀ ਤੁਸੀਂ ਬਣਤਰ ਵੇਖ ਲਓ। ਹੁਣ ਤਕਰੀਬਨ ਤਿੰਨ ਕੁ ਵਜੇ ਦਾ ਟਾਈਮ ਆ ਕੋਈ ਸ਼ਾਮ ਦਾ। ਬਾਕੀ ਤਰੀਕ ਤੁਹਾਨੂੰ ਨੋਟ ਕਰਾ ਦਿੱਤੀ ਆ। ਮਾਰਨਿੰਗ ਚਵਾਈ ਦਾ ਸਮਾਂ ਕਿੰਨਾ ਦੀ ਤੇ?
ਛੇ ਤੋਂ ਛੇ ਸੰਧੂ ਸਾਹਿਬ,
ਛੇ ਤੋਂ ਛੇ ਵਜੇ ਚਵਾਈ ਹੋ ਰਹੀ ਹੈ ਦੋਸਤੋ ਇਹਨਾਂ ਪਸ਼ੂਆਂ ਦੀ। ਆਰਡਰ ਕੁਆਲਿਟੀ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਦਿਖਾ ਰਿਹਾ ਤੇ ਮੁੱਠੀ ਮੁੱਠੀ ਥਣ ਆ। ਇਸ ਵਕਤ ਕਿੰਨਾ ਬੋਲਾ ਦੱਸਿਆ?
ਬਾਰਾਂ ਕਿਲੋ ਸੰਧੂ ਸਾਹਿਬ।
ਬਾਰਾਂ ਕਿਲੋ ਨੈਟ, ਬਾਰਾਂ ਕਿਲੋ ਦੋਸਤੋ ਬੋਲੇ ਬੋਲਾ ਆਇਆ ਅੱਜ ਤਿੰਨਾਂ ਦਿਨਾਂ ਦੀ ਸੂਈ ਦੇ ਥੱਲੇ। ਦੂਜਾ ਸੂਆ, ਵੱਛਾ ਮਗਰ ਆ। ਠੀਕ ਆ ਜਸ਼ਨ ਆ ਪੁੱਤ, ਐਨ ਬੈਕ ਸਾਈਡ ਤੋਂ ਤਸੱਲੀ ਨਾਲ ਤੋੜ ਕੇ ਦਿਖਾ ਦਿਓ ਇੱਕ ਵਾਰੀ। ਆ ਲਓ ਜੀ। ਸੋ ਆਰਡਰ ਕੁਆਲਿਟੀ ਬਹੁਤ ਸੋਹਣੀ ਆ। ਧੱਕ ਥੋੜੀ ਜਿਹੀ ਗਾਂਹ ਨੂੰ ਹੋਊਗੀ ਲੇਵੇ ਦੀ। ਬਾਰਾਂ ਕਿਲੋ ਬੋਲਾ, ਬਾਕੀ ਮੇਰਾ ਭਰਾ ਦੁੱਧ ਚੰਗਾ ਚਵਾ ਜੂਗੀ ਬੱਚੀ। ਆ ਦੇਖੋ, ਉੱਤੋਂ ਪਿੰਡੇ ਪੁੰਡੇ ਦੀ ਪੂਰੀ ਰਾਜੀ ਆ, ਸੰਭੀ ਸੁਭੀ ਆ ਪੂਰੀ। ਠੀਕ ਆ ਜੀ, ਆ ਦੇਖੋ,
ਬਾਕੀ ਸੰਧੂ ਸਾਹਿਬ ਚੋਣ ਚੋਣ ਬਹੁਤ ਜ਼ਿਆਦਾ ਚੰਗੀ।
ਆ ਠੀਕ ਆ। ਫੇਸ ਕੁਆਲਿਟੀ ਦਿਖਾ ਦਿਓ। ਆ ਦੇਖੋ, ਲੈ ਵੀ ਕਰੋ ਚੈੱਕ। ਦੀਪੇ, ਚੌਂ ਥਣਾਂ ਦੀ ਚਵਾਈ ਚਵਾਈ ਓਕੇ ਵੀਰੇ?
ਮੈਂ ਨਾ ਸੰਧੂ ਸਾਹਿਬ ਤੁਹਾਨੂੰ ਪਤਾ ਜਿਹੜਾ ਹੁੰਦਾ ਆਪਾਂ ਪਹਿਲਾਂ ਦੱਸ ਦਈਦਾ।
ਆ ਲਓ ਜੀ। ਸੋ ਮਾਲ ਦੋਸਤੋ, ਚਲੋ ਆਪਾਂ ਵੀਡੀਓ ਬਣਾਉਣ ਦਾ ਕੰਮ ਹੈ ਆਪਣਾ, ਠੀਕ ਹੈ ਜੀ। ਮਾਲਕ ਨੇ ਜੋ ਤਸੱਲੀ ਦੇਣੀ ਵੀਡੀਓ ਦੇ ਵਿੱਚ ਦੇ ਦੂਗਾ। ਪਹਿਲਾਂ ਵੀ ਬਹੁਤ ਸਾਰੇ ਪਸ਼ੂ ਵਿਖਾਏ ਆ, ਕਦੀ ਕਿਸੇ ਭਰਾ ਨੇ ਫਰਿਆਦ ਜਾਂ ਕੰਪਲੇਂਟ ਨਹੀਂ ਕੀਤੀ ਅਜੇ ਤੱਕ ਵੀ ਜੋ ਦੱਸਿਆ ਉਹਦੇ ਤੋਂ ਉਲਟ ਨਿਕਲਿਆ ਹੋਵੇ। ਮੈਨੂੰ ਲੱਗਦਾ ਵੀ ਚਲੋ ਜਿਹੜੇ ਵੀਰ ਵਪਾਰ ਦਾ ਕੰਮ ਸਹੀ ਕਰਦੇ ਆ, ਉੱਥੇ ਇਹੋ ਜਿਹੀ ਗੁੰਜਾਇਸ਼ ਰਹਿ ਵੀ ਨਹੀਂ ਜਾਂਦੀ ਕਿ ਜਾਂ ਜਿਹੜੇ ਲੰਬੇ ਸਮੇਂ ਤੋਂ ਵਪਾਰ ਦਾ ਕੰਮ ਕਰਦੇ ਆ, ਤੇ ਕਮੀ ਪੇਸ਼ੀ ਵਪਾਰ ਜਾਂ ਖਰੀਦਣ ਵੇਲੇ ਵਿੱਚ ਰਹਿ ਜੇ ਤੇ ਫਿਰ ਉਹ ਆਪਾਂ ਅੱਗੇ ਕਹਿ ਨਹੀਂ ਸਕਦੇ ਕਿ, ਠੀਕ ਹੈ ਜੀ। ਤੇ ਇਹ ਦੀਪੇ ਵੀਰ, ਕੀ ਮੁੱਲ ਕੀ ਡਿਮਾਂਡ ਕਰਨਾ ਇਸ ਵਾਰ ਦੀ?
ਇਹਦੀ ਸੰਧੂ ਸਾਹਿਬ ਆਪਣੇ ਤੋਂ ਜੇਰ ਤੱਕ ਵੀਡੀਓ ਹੈਗੀ ਆ।
ਆ
ਇਹਦਾ ਮੁੱਲ ਕਰਦੇ ਪਚਵੰਜਾ ਹਜ਼ਾਰ ਤੇ ਬਵੰਜਾ ਦੀ ਦੇ ਦਈਏ ਜੀ।
ਓਕੇ, ਬਵੰਜਾ ਹਜ਼ਾਰ ਦੀ, ਬਵੰਜਾ ਦੀ ਦੇ ਦਈਏ।
ਹਾਂਜੀ ਹਾਂਜੀ,
ਹੋਰ ਬਾਅਦ ਵਿੱਚੋਂ ਕਰਦੇ ਮੌਕੇ ਤੇ ਮਾਨਤਾਨ ਜੋਗੇ।
ਜਨਾਬ ਦੋ ਹਜ਼ਾਰ ਹੋਰ ਛੱਡ ਦਾਂਗੇ, ਪੰਜਾਹ ਦੀ ਦੇ ਦਾਂਗੇ ਜੀ।
ਠੀਕ ਆ ਜੀ, ਪੰਜਾਹ ਹਜ਼ਾਰ ਦੀ ਦੇ ਦਿਓ।
ਹਾਂਜੀ,
ਬਾਕੀ ਚੋਣ ਚੋਣ ਬਾਹਲੀ ਜ਼ਿਆਦਾ ਚੰਗੀ।
ਕਿਉਂ ਜੀ, ਬਹੁਤੀ ਜ਼ਿਆਦਾ ਚੰਗੀ ਜੀ।
ਠੀਕ ਆ ਜੀ।
ਹਾਂਜੀ,
ਉੱਤੋਂ ਵੀ ਚਲੋ ਪਲੀ ਸੰਭੀ ਪੂਰੀ ਆ।
ਹਾਂ, ਦੂਜਾ ਹੀ ਸੂਆ ਗਰੰਟਡ।
ਠੀਕ ਆ।
ਹਾਂਜੀ,
ਲਓ ਵੀ ਦੂਜੇ ਸੂਆ ਪਲੀ ਸੰਭੀ ਪੂਰੀ ਆ। ਇੱਧਰ ਬੱਚਾ ਬਿਲਕੁਲ ਨਾੜੂਆ ਨਾਲ ਆ ਬੱਚੇ ਦੇ, ਠੀਕ ਆ,
ਬਹੁਤ
ਨਾੜੂ ਨਾਲ ਜੋ।
ਨਾੜੂ ਨਾਲ ਆ ਬੱਚੇ ਦੇ। ਕੋਈ ਵੀ ਸੱਜਣ ਆਉਂਦਾ ਖਰੀਦੀ ਕਰਨ, ਉਹ ਤੁਸੀਂ ਵੇਖ ਹੀ ਲਓਗੇ, ਠੀਕ ਆ ਜੀ। ਆ ਦੇਖੋ, ਦੀਪੇ ਰੱਸੀ ਵੰਗਾ ਪਾ ਲਈਦਾ।
ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਰੱਸੀ ਵੰਗਾ ਦੋਸਤੋ ਪਾਉਣਾ ਪਾ ਲਓ, ਅਦਰਵਾਈਜ਼ ਲੋੜ ਨਹੀਂ ਹੈਗੀ, ਠੀਕ ਆ ਜੀ।
ਬਹੁਤ ਸੀ ਲੱਗ।
ਆਪੋ ਆਪਣੀ ਮਰਜ਼ੀ ਆ ਕਿਸੇ ਦੀ। ਸੋ ਪੰਜਾਹ ਹਜ਼ਾਰ ਦੀ। ਅੱਗੇ ਆਹ ਮੱਝ ਆਪਣੇ ਕੋਲ ਦੀਪੇ ਆ ਗਈ ਆ, ਕੀ ਵੇਰਵਾ?
ਇਹ ਸੰਧੂ ਸਾਹਿਬ ਦੂਜਾ ਸੂਆ ਆ ਗਿਆ ਜੋ, ਚੌਵਾਂ ਪੰਜਾਂ ਦਿਨਾਂ ਦੀ ਸੂਈ ਆ।
ਹਾਂਜੀ, ਚੌ ਪੰਜਾਂ ਦਿਨਾਂ ਦੀ।
ਹਾਂਜੀ। ਇਹਦੇ ਥੱਲੇ ਕੋਈ ਦੁੱਧ ਗਿਣ ਲੇ, ਕੋਈ ਬੌਲਾ ਗਿਣ ਲੇ, ਨੌ ਦਸ ਕਿਲੋ ਪੱਕਾ ਹੋਊਗਾ।
ਠੀਕ ਆ ਵੀਰੇ। ਹੂੰ ਹਾਜ਼ਰ ਹੁਣ ਹਨਾ।
ਹਾਂਜੀ, ਆ ਜਰਾ।
ਲਓ ਵੀ ਕੱਦ ਵੱਡਾ ਦੋਸਤੋ, ਨੌ ਕਿਲੋ ਨੌ ਤੋਂ ਪਲੱਸ ਕੋਈ ਬੋਲਾ ਮੰਨ ਲੇ। ਇਧਰੋਂ ਮੈਂ ਤੁਹਾਨੂੰ ਇੱਕ ਬਹਿਣੀ ਵਾਲੇ ਪਾਸਿਓਂ ਦਿਖਾ ਰਿਹਾ, ਇੱਕ ਵਾਰੀ ਆ ਦੇਖੋ ਵਿਰਲ ਵੰਡ ਤੁਸੀਂ ਚੈੱਕ ਕਰੋ। ਅੱਜ ਦਿਨ ਕਿੰਨੇ ਦੱਸੇ? ਪੰਜ ਸੀ।
ਹਾਂਜੀ ਹਾਂਜੀ।
ਲਓ ਜੀ, ਪੰਜ ਛੇ ਦਿਨ ਆ ਤੇ ਅਰਲੀਆਂ ਵਰਗੇ ਥਾਣਾ, ਠੀਕ ਆ ਜੀ। ਵੰਡ ਸਪੇਸ ਚੰਗੀ ਆ, ਚੌਂ ਥਾਣਾ ਦੀ ਕਾਫੀ ਸੋਹਣਾ ਨਖੇੜ, ਚੰਗੇ ਸੋਹਣੇ ਗੈਪ ਸਪੇਸ ਤੇ ਜਿਹੜਾ ਥਣ ਲੱਗਾ ਆ। ਬੈਕ ਸਾਈਡ ਤੋਂ ਹਵਾਨਾ ਚੱਡਾ ਤੁਹਾਨੂੰ ਦਿਖਾ ਦਈਏ, ਇੱਕ ਸਾਰ ਬਿਲਕੁਲ ਪੱਧਰ। ਆ ਲਓ ਜੀ, ਆ ਲਓ, ਆ ਇਧਰ ਬਹਿਣੀ ਵਾਲੇ ਪਾਸਿਓਂ ਦਿਖਾ ਰਿਹਾ ਦੀਪੇ। ਬਾਕੀ ਕਿਸੇ ਰਕਮ ਦੀ ਕੋਈ ਭੋਰ ਛੱਟੇ ਵਾਲੀ ਗੱਲ ਭਰਾ।
ਸੰਧੂ ਸਾਹਿਬ ਹੈਗੀ ਨਹੀਂ ਕੋਈ ਤੇ।
ਠੀਕ ਆ ਵੀਰੇ,
ਹਾਂਜੀ, ਜਿਹੜਾ ਹੋਊਗਾ ਪਹਿਲਾਂ ਦੱਸਾਂਗੇ, ਬਾਕੀ ਚੋਣ ਭਾਵੇਂ ਨਿਗਾਹ ਦੇ ਨਿਆਣਾ ਥੱਲੇ ਰੇ ਪਾ ਦੋ, ਇੰਨੀ ਜ਼ਿਆਦਾ ਭੋਲੀ।
ਬੋਲੋ ਜੀ। ਠੀਕ ਆ, ਠੀਕ ਆ। ਤੀਜਾ ਕਿ ਦੂਜਾ ਸੂਆ ਓਰੀਜਨਲ?
ਦੂਜਾ ਸੂਆ ਗਰੰਟਡ ਜੀ।
ਲਓ ਜੀ, ਦੂਜਾ ਸੂਆ ਦੀ ਪਾਂਦਾ ਓਰੀਜਨਲ ਜਿਹੜਾ ਦੂਜਾ ਸੂਆ, ਇਹ ਮਗਰ ਕੱਟਾ ਮੇਲ ਕਾਫ ਜਿਹੜਾ ਤੁਸੀਂ ਨਾਲ ਦੇਖ ਰਹੇ ਜੀ। ਹਜੇ ਸਟਾਰਟਿੰਗ ਹੀ ਹੈ, ਚਲੋ ਬੋਲੇ ਬੋਲੇ ਜੋ ਕਰਮ ਵਾਲੀ ਬਾਹਰ ਹੀ ਆਈ ਆ। ਸਟਾਰਟਿੰਗ ਹੀ ਨੌ ਕਿਲੋ ਤੋਂ ਬਾਹਰ ਬਾਹਰ ਆ, ਠੀਕ ਆ ਜੀ। ਪੁੱਠਾ ਬਹੁਤ ਸੋਹਣਾ, ਉੱਤੋਂ ਤੁਸੀਂ ਵੇਖੋਗੇ ਚਗਾਠਾ ਚਗੂਠਾ ਬਹੁਤ ਸੋਹਣਾ, ਖੁੱਡਿਆਂ ਖਾਡਿਆਂ ਦੇ ਉੱਤੋਂ ਬਿਲਕੁਲ ਪੱਧਰ ਇੱਕ ਸਾਰ।
ਬਾਕੀ ਬਾਹਲੀ ਜ਼ਿਆਦਾ ਚੰਗੀ ਝੋਟੀ ਸੰਧੂ ਸਾਹਿਬ ਵੇਖੋ।
ਆਹ ਵੇਖੋ ਜੀ, ਸਿੰਗ ਸੁੰਗ ਵੀ ਸੋਹਣਾ ਲੱਗਿਆ ਹਨਾ, ਬਾਡੀ ਬੰਤਰ ਦੇ ਨਾਲ ਪੂਰਾ ਮੇਲ ਜੋਲ ਖਾਂਦਾ। ਸਿੰਗੀ ਛੋਟੀ ਆ ਥੋੜੀ, ਬੈਕ ਸਾਈਡ ਤੋਂ ਗੁਲਾਈ ਦੇ ਵਿੱਚ ਕੀਤੀ ਆ, ਪਰ ਫਾਬਰਾ ਪੂਰੀ ਆ ਮੈਂ ਦੀ।
ਛੱਡ ਦੇਣਾ, ਛੱਡ ਦੇ।
ਆਹ ਕਰੋ ਚੈੱਕ, ਠੀਕ ਆ ਜੀ। ਲਓ ਜੀ, ਚੰਗੀ ਆ ਮੈਂ ਦੀਪੇ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ ਦਾ ਮੁੱਲ ਇੱਕ ਵੀ ਕਰਦੇ
ਇੱਕ ਇੱਕ ਵੀਹ ਕਸਰਾ ਕੁਸਰਾ ਕੱਢ ਕੇ ਦੇ ਦਈਏ ਕਿੰਨੇ ਦੀ?
ਵੀਹ। ਹਾਂਜੀ, ਦੋ ਛੱਡ ਦਾਂਗੇ, ਅਠਾਰਾਂ ਦੀ ਦੇ ਦਈਏ।
ਅਠਾਰਾਂ ਦੀ।
ਹਾਂਜੀ,
ਹੋਰ ਹੈਗੀ ਗੁੰਜਾਇਸ਼
ਦੱਸ ਦਿਓ ਜੀ।
ਦੀਪੇ ਜੋਗੇ?
ਪੰਦਰਾਂ ਦੀ ਦੇ ਦਾਂਗੇ ਜੀ।
ਪੰਦਰਾਂ ਦੀ ਨਿਕਲ ਗਈਆਂ ਕਸਰਾਂ।
ਤਿੰਨ ਹੋਰ ਬੜੀ ਚੰਗੀ ਝੋਟੀ ਹੈ ਜੀ।
ਠੀਕ ਆ ਜੀ। ਲਓ ਵੀ ਇੱਕ ਪੰਦਰਾਂ ਦੀ ਵੀਰ ਦੀਪਾ ਦੇ ਜੋਗਾਂ ਦਾ ਵੀ ਇੱਕ ਪੰਦਰਾਂ ਦੀ ਦੇ ਦਿਆਂਗੇ। ਨੌ ਕਿਲੋ ਤੋਂ ਬਾਹਰ ਬਾਹਰ ਨੌ ਦਸ ਨੌ ਦਸ ਕਿਲੋ ਅੱਜ ਇਸ ਵਕਤ ਕੋਈ ਕੱਚਾ ਦੁੱਧ ਮੰਨ ਲਓ, ਕੱਚਾ ਬੋਲਾ ਮੰਨ ਲਓ, ਠੀਕ ਹੈ ਜੀ। ਬੱਚਾ ਤੁਹਾਨੂੰ ਦਿਖਾਤਾ, ਹਫਤੇ ਦੇ ਅੰਦਰ ਵਾਰੀ ਸਮਾਂ ਹੈ, ਠੀਕ ਆ। ਇਹ ਮਗਰ ਕੱਟਾ ਮੇਲ ਕਾਫ। ਸੋ ਚੋਚ ਵਾਗ ਜਿੱਦਾਂ ਮਰਜ਼ੀ ਤਸੱਲੀ ਕਰੋ, ਕੋਈ ਭਰਾ ਨਹੀਂ ਆ ਜਾ ਸਕਦਾ, ਠੀਕ ਹੈ ਜੀ, ਉੱਥੇ ਆਪਾਂ ਹਮੇਸ਼ਾ ਹੀ ਨੋਟ ਕਰਾ ਦੇਈਦਾ। ਇੱਕ ਟਾਈਮ ਬੇਸ਼ੱਕ ਵੀਡੀਓ ਕਾਲ ਤੇ ਚਵਾ ਲਓ, ਇੱਕ ਟਾਈਮ ਤੇ ਆਪਦੇ ਘਰੇ ਬਿਲਕੁਲ ਲਵਾ ਕੇ ਪਸ਼ੂ ਟਾਈਮੋ ਟਾਈਮ ਜਿਹੜੀ ਚਵਾਈ ਕਰ ਲਓ, ਠੀਕ ਆ। ਤੇ ਇੱਕ ਅੱਗੇ ਤੁਹਾਨੂੰ ਬਗੈਰ ਬੱਚਿਓਂ ਵੈੜ ਦਿਖਾ ਦਿੰਦੇ ਆ। ਦੀਪੇ ਕੀ ਵੇਰਵਾ ਇਸ ਵੈੜ ਦਾ?
ਇਹ ਸੰਧੂ ਸਾਹਿਬ ਦੂਜਾ ਸੂਆ ਵਾ, ਦੁੱਧ ਦੇ ਥੱਲੇ ਬਾਰਾਂ ਕਿਲੋ ਹੋਊਗਾ ਜੀ, ਕੰਡੇ ਵਾਲਾ ਬਾਰਾਂ ਕਿਲੋ।
ਜੀ ਹਾਂਜੀ, ਬਾਰਾਂ ਕਿਲੋ ਆ। ਠੀਕ ਆ ਵੀਰੇ।
ਭਾਵੇਂ ਕੋਈ ਮੇਰਾ ਵੀ ਰੋਦਾ ਮੰਗਾ ਲੇ ਤੇ ਭਾਵੇਂ ਕੋਈ ਚੋ ਕੇ ਲੈ ਜੇ ਜੀ।
ਆ ਠੀਕ ਆ। ਅੱਜ ਕੋਈ ਸਮਾਂ ਕੋਈ ਚਲੋ ਬਗੈਰ ਬੱਚਿਓਂ ਆ, ਚਲੋ ਜੋ ਤੁਹਾਨੂੰ ਸਮਝ ਆਏਗੀ ਆ ਵੀ ਕਿੰਨੇ ਕੁ ਟਾਈਮ ਦੀ ਸੂਈ ਸਹੀ
ਸੰਧੂ ਸਾਹਿਬ ਉਹ ਕਹਿੰਦੇ ਮਹੀਨੇ ਡੇਢ ਮਹੀਨੇ ਦੀ ਸੂਈ ਆ, ਗਾੜੀ ਆਪਣੀ ਕੋਈ ਸਮਝ ਕਰੇ ਵੀਰ।
ਆ। ਆ ਆ ਕੱਦ ਬਹੁਤ ਵੱਡਾ ਹਨਾ, ਵੱਡੀ ਵਹਿੜਾ, ਬਾਰਾਂ ਕਿਲੋ ਹਾਜ਼ਰ ਹੈ ਨਾ।
ਹਾਂਜੀ, ਪੂਰੀ ਵੱਡੀ ਵਹਿੜ ਹੈ ਵੇਖੋ, ਹਾਜ਼ਰ ਹਾਜ਼ਰ ਹਾਜ਼ਰ।
ਠੀਕ ਹੈ ਭਰਾ, ਬਾਰਾਂ ਕਿਲੋ ਦੋਸਤੋ, ਬਾਕੀ ਥਣਾ ਦੀ ਕੋਈ ਬਾਤ ਘੱਟ ਨਹੀਂ।
ਕੋਈ ਸੰਧੂ ਸਾਹਿਬ ਜਿਹੜੀ ਹੋਊਗੀ ਆਪਾਂ ਤੁਹਾਨੂੰ ਦੱਸਿਆ ਪਹਿਲਾਂ ਦੱਸਾਂਗੇ।
ਬਿਲਕੁਲ ਜੀ ਬਿਲਕੁਲ। ਲਓ ਵੀ ਚਲੋ ਵੈਸੇ ਆਪਣਾ ਪੁੱਛਣਾ ਫਰਜ਼ ਬਣਦਾ, ਕੋਈ ਵੀ ਗੱਲ ਨਿੱਕੀ ਮਾਈਨਰ ਜੀ ਵੀ ਵਿੱਚ ਹੋਵੇ ਤਾਂ ਦੀਪੇ ਨੂੰ ਪਹਿਲਾਂ ਹੀ ਨੋਟ ਕਰਾ ਦਿੰਦੇ ਆ।
ਵਹਿੜ
ਚਲੋ ਪੁੱਛਣਾ ਆਪਣਾ ਫਰਜ਼ ਬਣਦਾ, ਕਈ ਵਾਰ ਹੋ ਸਕਦਾ ਵੀ ਅਗਲੇ ਦੇ ਦਿਮਾਗੋਂ ਨਿਕਲ ਗਈ ਹੋਵੇ ਸ਼ਾਇਦ। ਬਾਕੀ ਬੂਥੀ ਤੁਸੀਂ ਵੇਖ ਸਕਦੇ ਜੇ, ਛੋਟੀ ਜਿਹੀ ਬੂਥੀ ਆ, ਛੋਟਾ ਕੰਨ, ਵੇਲ ਵੂਲ ਚੰਗੀ ਸਪੈਸ਼ਲ ਆ।
ਥਣ ਥਣ ਵਿਖਾਓ,
ਥਣ ਨੂੰ ਕਰਮ ਵਾਲੀ ਨੂੰ ਜਿਹੜਾ ਲੱਗਾ ਦੀ ਵੀ ਮੈਨੂੰ ਲੱਗਾ, ਆਹ ਵੇਖੋ ਮੁੱਠੀ ਮੁੱਠੀ ਥਣ ਆ, ਇੰਨਾ ਕੁ ਸਪੇਸ ਗੈਪ ਜਿਹੜਾ ਤੁਹਾਨੂੰ ਦਿਖਾਈ ਦਊਗਾ। ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਚਵਾਈ ਕਰ ਲਓ। ਬਾਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ। ਆਹ ਦੇਖੋ ਜੀ, ਸੋ ਕੱਦ ਵੱਡਾ, ਬਾਕੀ ਚਗਾਠਾ ਜਗੂਠਾ ਪਿੱਠ ਪੁੜਾ, ਜਿਵੇਂ ਆਪਾਂ ਪਹਿਲੇ ਨੰਬਰ ਦੂਜੇ ਨੰਬਰ ਤੇ ਤੁਹਾਨੂੰ ਮੱਝ ਦਿਖਾ ਦਿੱਤੀ ਇਸ ਤੋਂ ਪਹਿਲਾਂ, ਪਿੱਠ ਪੁੜਾ ਕਰਮ ਵਾਲੀ ਨੂੰ ਉਦਾਂ ਦਾ ਲੱਗਾ, ਉੱਤੋਂ ਬਿਲਕੁਲ ਪਲੇਨ ਸਟ੍ਰੇਟ ਇੱਕ ਸਾਰ ਬਿਲਕੁਲ ਪੱਧਰ ਪਿੱਠ ਪੁੜੇ ਵਾਲੀ ਸਾਈਡ ਤੋਂ ਆ। ਸੋ ਬਾਰਾਂ ਕਿਲੋ ਦੀ ਇਹ ਦੋਸਤੋ ਮਾਲਕਣਾ ਇਸ ਵਕਤ ਬਗੈਰ ਬੱਚਿਓਂ ਆ। ਆਪਦੀ ਸਮਝ ਮੰਨ ਕੇ ਕੋਈ ਮਹੀਨਾ ਵੇਖ ਲੇ, ਡੇਢ ਮਹੀਨਾ ਵੇਖ ਲੇ, ਪੌਣੇ ਦੋ ਮਹੀਨੇ ਵੇਖ ਲੇ, ਸੂਈ ਨੂੰ ਸਮਾਂ ਹੋ ਗਿਆ, ਕਿਉਂਕਿ ਬਗੈਰ ਬੱਚਿਓਂ ਉਹਦੇ ਬਾਰਾਂ ਕਿਲੋ ਦੁੱਧ ਦੇ ਹਿਸਾਬ ਨਾਲ ਤੁਸੀਂ ਸੌਦਾ ਕਰਿਓ। ਲੱਗ ਜੀ ਉਹਦਾ ਪੂਰੀ ਠੰਡੀ ਸੀਲ ਆ ਹਨਾ।
ਬਹੁਤ ਜ਼ਿਆਦਾ ਸੰਧੂ ਸਾਹਿਬ ਦੇਖੋ।
ਆਹ ਦੇਖੋ ਜੀ, ਉਹਦਾ ਦੋਸਤੋ ਠੰਡੀ ਧੀਰੀ ਆ, ਸੀਲ ਸਾਊ ਆ। ਵੰਗਾ ਵੁੰਗਾ ਪਾ ਲਈ ਦਾ ਨਾਰਮਲ ਚਵਾਈ ਟਾਈਮ।
ਹਾਂ ਹਾਂਜੀ ਹਾਂਜੀ, ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ ਜੀ।
ਠੀਕ ਹੈ ਭਰਾ, ਇਤਨੇ ਮੁੱਠ ਅੱਗੇ ਚੋਕਰ ਪਾਓ, ਦਾਣਾ ਫੱਕਾ ਦੇ ਬਹਿ ਜਾਓ।
ਹਾਂਜੀ, ਬਸ ਬਹਿ ਜਾਓ ਥੱਲੇ ਜੀ।
ਠੀਕ ਹੈ।
ਹਾਂਜੀ,
ਲਓ ਵੀ ਬਾਰਾਂ ਕਿਲੋ ਦੀ ਦੋਸਤੋ ਇਹ ਮਾਲਕਣ ਆ। ਬਾਕੀ ਚੋਕਰ ਵੰਡਾ ਪਾਉਣਾ ਪਾ ਲਓ, ਚਲੋ ਪਸ਼ੂ ਨੂੰ ਲਾਲਚ ਵੀ ਦੇਣਾ ਚਾਹੀਦਾ, ਠੀਕ ਆ ਜੀ। ਇਹਨੇ ਬਹਾਨੇ ਚਲੋ ਪਸ਼ੂ ਚਲੋ ਦੁੱਧ ਦਿੰਦਾ ਰਹੂਗਾ, ਫੀਡ ਫੂਡ ਮੇਰਾ ਭਰਾ ਕੀ ਕੋਈ ਚੰਗੀ ਪਾਵੇ।
ਬਾਕੀ ਕੁਛ ਨਹੀਂ ਆਂਦੀ ਸੰਧੂ ਸਾਹਿਬ ਇਹ।
ਆਹ ਦੇਖੋ, ਸੋ ਜਿੱਦਾਂ ਮਰਜ਼ੀ ਤਸੱਲੀਆਂ ਕਰੀ ਚਲੋ। ਆਹ ਦੇਖੋ, ਠੀਕ ਆ। ਦੀਪੇ ਕੀ ਮੁੱਲ ਕੀ ਡਿਮਾਂਡ ਰਹੂਗੀ?
ਇਹਦਾ ਸੰਧੂ ਸਾਹਿਬ ਮੁੱਲ ਕਰਦੇ ਪੰਤਾਲੀ ਹਜ਼ਾਰ, ਬਿਆਲੀ ਦੀ ਦੇ ਦਈਏ।
ਆਹ ਬਿਆਲੀ ਦੀ ਇੱਕੋ ਇੱਕ ਹੀ ਗੱਲ ਮਾਨਤਾਨ ਕਰਕੇ ਜੈਸ ਨੂੰ ਹੀ ਪੂਰੇ ਚਾਲੀ ਦੀ।
ਹਾਂਜੀ, ਪੂਰੇ ਚਾਲੀ ਦੀ ਦੇ ਦਈਏ। ਹਾਂਜੀ,
ਬਾਕੀ ਚਲੋ ਤੇਰੀ ਮਰਜ਼ੀ ਹੈ, ਵਿੱਚੋਂ ਕੋਈ ਗੁੰਜਾਇਸ਼ ਮੌਕੇ ਤੇ ਕੱਢ ਦੇ।
ਅਠੱਤੀ ਹਜ਼ਾਰ ਦੀ ਸੰਧੂ ਸਾਹਿਬ ਦੇ ਦਾਂਗੇ, ਇਹਦੇ ਵਿੱਚ ਛੋੜ ਹੀ ਨਹੀਂ, ਬਸ ਸੌ ਰੁਪਈਆ।
ਠੀਕ ਆ ਜੀ, ਠੀਕ ਆ। ਲੈ ਵੀ ਮੁੱਲ ਦੱਸੋ, ਪਹਿਲਾਂ ਵੀ ਜੇਕਰ ਆਪਾਂ ਵਾਰ-ਵਾਰ ਕੀਤਾ ਵੀ ਮੁੱਲ ਨਜਾਇਜ਼ ਨਹੀਂ ਹੋਣਗੇ, ਜਦੋਂ ਵੀ ਆਪਾਂ ਵੀਡੀਓ ਪਾਈਆਂ ਨੇ ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ ਵੀਰ ਹੋਣ ਦੇ ਕੋਲ ਹੁੰਦਾ।
ਹਾਂਜੀ, ਉਦਾਂ ਸੰਧੂ ਸਾਹਿਬ ਇਹੋ ਜਿਹੀ ਵੈੜ ਬੱਤਰ ਆ ਵੀਰੇ, ਸਵਾ ਲੱਖ ਦੀ ਵੱਛੀ ਆ, ਹਾਂਜੀ ਕਿ ਨਹੀਂ ਹੈਗੀ?
ਹਾਂ ਬਿਲਕੁਲ, ਆ ਕੋਈ ਸ਼ੱਕ ਨਹੀਂਗਾ। ਚਲੋ ਅੱਜ ਦੇ ਹਿਸਾਬ ਨਾਲ ਅੱਜ ਅੱਜ ਦਾ ਰੇਟ ਕਰ ਦਿੱਤਾ ਆਪਾਂ ਅਠੱਤੀ ਹਜ਼ਾਰ ਦੀ ਅੱਜ ਬਾਰਾਂ ਕਿਲੋ ਵਾਲੀ ਦੋਸਤੋ ਵੈੜ ਮਿਲ ਜੂਗੀ।
ਹਾਂਜੀ, ਅੱਜ ਦਾ ਹਿਸਾਬ ਦਾ ਅੱਜ ਦਾ ਰੇਟ ਆ।
ਸਾਫ ਸੁਥਰੀ ਆ, ਕੱਦ ਕਾਠ ਵਾਲੀ ਆ। ਗਾਂ ਵੀ ਮੇਰੇ ਭਰਾਵੋ ਕੋਈ ਘਾਟੇ ਦਾ ਸੌਦਾ ਨਹੀਂਗਾ, ਗਾਂ ਵੀ ਕੋਈ ਘਾਟੇ ਦਾ ਸੌਦਾ ਨਹੀਂਗਾ।
ਬਾਕੀ ਚੋਣ ਬਾਹਲੀ ਜ਼ਿਆਦਾ ਚੰਗੀ ਆ,
ਗਾਂ ਮੇਰਾ ਭਰਾ ਬਿਲਕੁਲ ਸੂਆ ਪੀ ਕੇ, ਆਹ ਵੇਖੋ ਜੀ, ਜਿਹੜੇ ਬੰਨੇ ਮਰਜ਼ੀ ਚਵਾਈਆਂ ਕਰੀ ਚਲੋ, ਆਂਦੀ ਕੁਛ ਨਹੀਂ, ਠੀਕ ਆ ਜੀ।
ਚੋਣ ਤੇ ਬਾਹਲੀ ਜ਼ਿਆਦਾ ਇਹਦੇ ਚ।
ਸੋ ਸੀਲ ਸਲੱਗ ਮੋਟੀ ਧਾਰ ਆ, ਬਿਲਕੁਲ ਗੰਨੇ ਵਰਗੀ। ਇਹ ਦੋਸਤੋ ਇੱਧਰ ਤਿੰਨ ਜਿਹੜੇ ਪਸ਼ੂ ਤੁਹਾਨੂੰ ਦਿਖਾਤੇ ਆ, ਦੋ ਐਨੀਮਲ ਜਿਹੜੇ ਹੋਰ ਆ ਦੀਪੇ ਕੋਲ ਪਰਲੇ ਪਾਸੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਆਜੋ ਦੀਪੇ।
ਦੋਸਤੋ, ਇੱਕ ਵੈੜ ਤੁਹਾਨੂੰ ਦਿਖਾਉਣੇ ਆ, ਤਕਰੀਬਨ ਕੋਈ ਘੰਟਾ, ਕੋਈ ਡੇਢ ਘੰਟਾ ਇੱਥੇ ਇੱਕ ਕਰਮਾਂ ਵਾਲੀ ਸੂਈ ਆ। ਟਾਈਮ ਇੰਨਾ ਕੀ ਹੋਇਆ ਅਜੇ, ਬਾਕੀ ਪੂਰੀ ਡਿਟੇਲ ਤੇ ਚੱਲਦੇ ਆ। ਦੀਪੇ, ਜਿਹੜੀ ਇਹ ਵੈੜ ਡੱਬੀ ਆਪਣੇ ਕੋਲ ਕ੍ਰਾਸ
ਇਹ ਸੰਧੂ ਸਾਹਿਬ ਦੋ ਵਜੇ ਸੂਈ ਆ।
ਆ, ਦੋ ਕੁ ਵਜੇ, ਹਜੇ ਦੋ ਕੁ ਡੇਢ ਦੋ ਘੰਟੇ ਹੋ ਗਏ ਆ।
ਹਾਂਜੀ ਹਾਂਜੀ।
ਤੇ ਮਗਰ ਕੀ ਬੱਚਾ?
ਮਗਰ ਵੱਛਾ ਆ ਗਿਆ ਜੋ।
ਮਗਰ ਬੱਚਾ ਮੇਲ ਕਾਫ ਆ, ਕੋਈ ਡੇਢ ਦੋ ਕੁ ਘੰਟੇ ਪਹਿਲਾਂ ਸੂਈ ਆ।
ਹਾਂਜੀ।
ਬਾਕੀ ਬੱਚਾ ਪੂਰਾ ਪਲਿਆ ਪਲੀਤਾ ਦਿੱਤਾ, ਠੀਕ ਆ ਜੀ। ਬੱਚਾ ਬੁੱਚਾ ਤੁਸੀਂ ਵੇਖੋਗੇ ਮਗਰ ਬੜਾ ਸਵਿਆ।
ਬਾਕੀ ਇੱਧਰ ਦੇਖੋ ਸੰਧੂ ਸਾਹਿਬ।
ਇੱਧਰ ਤੁਹਾਨੂੰ ਚਵਾਈ ਮਾੜੀ ਜੀ ਵਿਖਾਉਣੇ ਆਪਾਂ, ਪਰ ਥਣ ਵਿਖਾਈਏ ਇੱਕ ਵਾਰੀ। ਆਹ ਵਿਖਾਓ ਜੀ। ਲੈ ਵੀ ਦੀਪੇ, ਬਹੁਤ ਕਮਾਲ ਦਾ ਥਣ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ।
ਹਾਂਜੀ।
ਬਿਲਕੁਲ ਮੋਟੀ ਧਾਰ ਹੈ, ਗੰਨੇ ਵਰਗੀ ਆ।
ਸਫਾਈ ਦੇਖੋ ਵੱਛੀ ਨੂੰ।
ਅਸਲ ਨੂੰ ਕਰਿਆ ਕਰੋ। ਵਛੀ ਸੂਈ ਸਵਾਈ ਜੇਰ ਪਾ ਦੂਗੀ, ਉਹਦੀ ਡਿਟੇਲ ਤੁਸੀਂ ਦੀਪੇ ਉਹਨਾਂ ਤੋਂ ਲੈ ਲਿਆ ਜੇ। ਕੋਈ ਘੰਟੇ, ਸਵਾ ਘੰਟੇ, ਡੇਢ ਘੰਟੇ ਤੱਕ ਜਿਹੜੀ ਜੇਰ ਪਈ ਖਲੋਤੀ ਹੈ, ਜਦੋਂ ਬਹਿ ਗਈ ਕਰਮ ਵਾਲੀ ਜੇਰ ਪਾ ਦੇਊਗੀ, ਠੀਕ ਆ। ਆਹ ਦੇਖੋ ਜੀ, ਬਾਕੀ ਚੱਡਾ ਲੇਵਾ ਤੁਹਾਡੇ ਸਾਹਮਣੇ ਆ, ਝੋਲ ਝਾਲ ਸੋਹਣੀ ਥੱਲੇ ਲੇਵੇ ਦੀ, ਖਲਾਰ ਖਲੂਰ ਚੰਗਾ। ਤੇ ਹੁਣ ਸੂਸਵਾ ਪਈ ਵਹਿੜਾਂ ਤਾਂ ਦੀਪਾ ਜਿਵੇਂ ਸੂਸਵਾ ਕੇ ਉਸੇ ਟਾਈਮ ਹੀ ਬੰਨੀਆਂ ਸ਼ੁਰੂ ਹੋ ਜਾਂਦੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ।
ਉਸੇ ਵੇਲੇ ਕਰਮ ਵਾਲੀਆਂ ਦੂਜਾ ਹੀ ਸੂਆ ਸੰਧੂ ਸਾਹਿਬ।
ਸੋ ਬਾਕੀ ਵਰਾ ਕੇ ਜਿਹੜੀ ਆ ਸਾਰੇ ਭਰਾਵਾਂ ਨੂੰ ਆਪਾਂ ਦਿਖਾਈ ਦਿੱਤੀ ਆ, ਠੀਕ ਆ ਜੀ। ਵਰਾਉਣ ਚੋਣ ਚੰਗੀ ਆ। ਮੋੜ ਲਿਆ ਦੀਪੇ, ਮੋੜ ਲਿਆ, ਮੋੜ ਲਿਆ।
ਭਾਵੇਂ ਸੰਧੂ ਸਾਹਿਬ ਨੂੰ ਬਾਜ਼ਾਰ 'ਚ ਭਾ ਕੇ ਧਾਰਾ ਮਰਾ ਦਈਏ ਦੀ,
ਹਾਂ, ਜਿੱਥੇ ਮਰਜ਼ੀ ਮਰਾ ਦੇ। ਆਹੋ, ਹਾਂ, ਠੰਡੀ ਧੀਰੀ ਆ ਕਿ
ਬਹੁਤ ਹੀ ਜ਼ਿਆਦਾ ਠੰਡੀ ਸੀਲ ਹੈ। ਹਾਂਜੀ ਹਾਂਜੀ।
ਆਹ ਸੰਭਲ ਕੇ। ਓਕੇ ਦੀਪੇ ਵੀਰੇ, ਚੰਗੀ ਹੈ ਵੈੜ। ਬਾਕੀ ਬੈਕ ਸਾਈਡ ਤੋਂ ਫਿਰ ਦਿਖਾ ਦਈਏ, ਚੰਗੀ ਹੈ ਜੀ, ਨਹੀਂ ਚੰਗੀ ਹੈ ਵੀਰ, ਬਹੁਤ ਵਧੀਆ।
ਚੰਗੀ ਹੈ ਜੀ। ਬਾਕੀ ਜਿੱਧਰੋਂ ਮਰਜ਼ੀ ਬਹਿ ਜਾਓ, ਇਹ ਨਹੀਂ ਜਿਹੜੀ ਆਪਾਂ ਨੀਲੀ ਰਾਵੀ ਦੀ ਮੈਂ ਨਹੀਂ ਸੰਧੂ ਸਾਹਿਬ ਲੈਂਦੀ, ਉਹ ਜੋੜਾ ਗਿਆ ਜੋੜ ਵਾਲੇ, ਜੋੜ ਸਿੰਘ ਵਾਲੇ।
ਹਾਂ, ਆਹ ਦੇਖੋ। ਹਾਂ ਹਾਂ
ਉਹਨਾਂ ਬੰਦਿਆਂ ਰਾਤੀ ਫੋਨ ਲਾਇਆ ਵੀ ਬਹੁਤ ਜ਼ਿਆਦੀਆਂ ਮਈਆਂ ਚੰਗੇ ਨਿਕਲੇ। ਇੱਕ ਗੱਭਣ ਦਿੱਤੀ ਸੀ ਆਪਾਂ, ਉਹ ਬੰਦਿਆਂ ਘਰੋਂ ਵੱਛੀ ਆਈ ਆ।
ਹਾਂ, ਵੀ ਸਵਾਦ ਹੋਇਆ ਨਾ।
ਹਾਂਜੀ
ਆਈਆਂ ਤਾਂ ਦੀਪੇ ਆਪਾਂ ਹਮੇਸ਼ਾ ਹੀ ਗੱਲ ਕਰਦੇ, ਆਈਆਂ ਤਾਂ ਅੱਗੋਂ ਹੀ ਆ ਨਾ।
ਹਾਂਜੀ ਹਾਂਜੀ।
ਵਡਿਆਈ ਵੀ ਹਿੱਸੇ ਆਉਣੀ ਆ ਤੇ ਇਹਦੇ ਵਿੱਚ ਲਾਮੇ ਵੀ ਆ ਜਾਂਦੇ ਆ। ਇਹਦੀ ਕੋਈ ਗੱਲ ਵੀ ਲਾਮਾ ਨਾ ਆਵੇ, ਜਦੋਂ ਐਡਾ ਵੱਡਾ ਕੰਮ ਕਰਨੀ ਪੈ ਗਏ ਆ, ਅੱਗੋਂ ਫੜਨੇ ਆ ਮਾਲ, ਹਰੇਕ ਨੇ ਆਖਣਾ ਵੀ ਸਾਡਾ ਮਾੜਾ ਵੀ ਵੇਖਿਆ, ਸਾਡਾ ਚੰਗਾ ਵੀ ਵੇਖਿਆ।
ਬਸ ਬਸ ਬਸ। ਇਹ ਦੁੱਧ ਸਤਾਰਾਂ ਅਠਾਰਾਂ ਕਿਲੋ ਚਵਾ ਕੇ ਆਈ ਵੱਛੀ ਪਹਿਲਣ।
ਇਹ
ਹੁਣ ਦੂਜਾ ਸੂਆ ਗਰੰਟਡ,
ਆ
ਦੂਜਾ ਡੰਗਰ ਉਹਨਾਂ ਕੋਲੋਂ ਆ ਗਿਆ ਬੰਦਿਆਂ ਕੋਲੋਂ।
ਆ
ਉਹ ਆਂਦੇ ਵੀ ਵੀਰ ਬਹੁਤ ਜ਼ਿਆਦਾ ਚੰਗੀ ਵੱਛੀ।
ਅਨੇ ਖਰੀ ਸ਼ੈ ਆ, ਅੱਗੋਂ ਵੀ ਦੀਪਾ ਖਰੀ ਮਿਲੇ ਤੇ ਖਰੀ ਦਿੱਤੀ ਜਾਣੀ ਆ।
ਹਾਂਜੀ ਹਾਂਜੀ। ਆ ਵੇਖੋ
ਲਓ ਵੀ, ਬਹੁਤ ਵਧੀਆ। ਮੁੱਲ ਦੱਸ ਇਹਦਾ।
ਮੁੱਲ ਇਹਦਾ ਪਚਵੰਜਾ ਹਜ਼ਾਰ ਜੀ ਉਹਦਾ ਵੀ।
ਦੇ ਲੈ ਵਾਲੀ ਗੱਲ ਕਰ।
ਦੇ ਲੈ ਫਿਰ ਕਰਦੀ ਇੱਕ ਵਾਰੀ ਛੋੜ, ਤਿੰਨ ਹਜ਼ਾਰ ਛੱਡ ਦਈਏ।
ਇੱਕੇ ਵਾਰੀ, ਕਿਉਂਕਿ ਇੱਥੇ ਨਾ ਸਾਰੇ ਬਣੇ ਤੈਨੂੰ ਪਤਾ ਹੀ ਹੈ ਮਾਹੌਲ ਚੱਲ ਜਿਹੋ ਜਿਹਾ ਬਣਿਆ ਪਿਆ, ਆਪਾਂ ਦੋ ਚਾਰ ਹਜ਼ਾਰ ਜਾਇਜ਼ ਦਈਏ, ਕੋਈ ਵੀ ਭਰਾ ਲੈ ਕੇ ਜਾਵੇ ਜਾਇਜ਼ ਦਈਏ ਮਾਲ ਸਾਹਮਣੇ ਨੂੰ ਵੇਖਦੇ ਹੋਏ।
ਹਾਂਜੀ ਹਾਂਜੀ, ਚਲੋ ਫਿਰ ਪੂਰੇ ਪੰਜਾਹ ਹੀ ਦੇ ਦਾਂਗੇ ਸੰਧੂ ਸਾਹਿਬ।
ਦੇ ਦੋ ਪੂਰੇ ਪੰਜਾਹ ਦੀ ਦੇ ਦੋ।
ਹਾਂਜੀ ਹਾਂਜੀ, ਵੱਛੀ ਬਹੁਤ ਜ਼ਿਆਦਾ ਚੰਗੀ ਆ।
ਆ ਲਓ ਵੀ ਦੋਸਤੋ, ਤਕਰੀਬਨ ਚਲੋ ਹੁਣ ਜਿਹੜੀ ਰੁੱਤ ਆ, ਕੋਈ ਹੋਰ ਵੀਹਾਂ ਪੱਚੀਆਂ ਦਿਨਾਂ ਤੱਕ ਜਿਹੋ ਜਿਹਾ ਸਮਾਂ ਆਉਣਾ, ਠੀਕ ਆ ਜੀ, ਉਸ ਹਿਸਾਬ ਨਾਲ ਫਰਕ ਪੈ ਜਾਣਾ ਰੇਟ ਦੇ ਵਿੱਚ ਵੀ।
ਹਾਲੇ ਮੈਂ ਕਿਲੋ ਡੇਢ ਕਿਲੋ ਚੋ ਕੇ ਪਿਆ ਤਾ ਇਹਨੂੰ।
ਹਾਂ ਹਾਂ ਤੇ ਅੱਜ ਪੰਜਾਹ ਹਜ਼ਾਰ ਦੀ ਇਹ ਵੈੜ ਮਿਲ ਜੂਗੀ।
ਹਾਂਜੀ,
ਠੀਕ ਆ ਦੀਪੇ, ਅੱਗੇ ਨੈਕਸਟ ਆਪਣੇ ਕੋਲ ਜਿਹੜੀ ਹੈ ਗੱਬਣ ਮੈਂ ਆ, ਇਹਦੀ ਕੀ ਡਿਟੇਲ ਆ?
ਇਹ ਸੰਧੂ ਸਾਹਿਬ ਦੂਜਾ ਸੂਆ ਝੋਟੀ ਗਾੜੀ ਆ ਗਈ ਆਪਣੇ ਕੋਲ, ਸਿਰਫ ਸੱਤਾਂ ਅੱਠਾਂ ਦਿਨਾਂ ਦੀ ਕੱਚੀ, ਬਹੁਤ ਜ਼ਿਆਦਾ ਝੋਟੀ ਠੰਡੀ ਸੀਲ ਹੈ।
ਆ ਹੂੰ ਠੰਡੀ ਧੀਰੀ ਆ।
ਹਾਂਜੀ,
ਲਓ ਵੀ ਦੂਜਾ ਸੂਆ ਇਹ ਝੋਟੀ ਸੋਹਣੀ ਆ, ਠੰਡੀ ਮਿੱਠੀ ਆ, ਕੱਚੀ ਆ, ਪੋਲੀ ਆ, ਮੂੰਹ ਦੀ ਆ।
ਇੱਧਰ ਦੇਖੋ,
ਦੇਖੋ ਜੀ, ਕਰੋ ਚੈੱਕ।
ਜੋ ਮਰਜ਼ੀ ਨੂੰ ਪਈ ਜਾਓ।
ਹਾਂ ਆ ਦੇਖੋ ਕਿੰਨੇ ਕੁ ਦਿਨ ਲੈਂਦੀ ਹੈ ਦੀਪੇ?
ਸਿਰਫ ਸੰਧੂ ਸਾਹਿਬ ਅੱਠ ਸੱਤ ਦਿਨ।
ਅੱਠ ਸੱਤ ਦਿਨ।
ਹਾਂਜੀ,
ਲਓ ਵੀ ਅੱਠ ਸੱਤ ਕੁ ਦਿਨ ਦੀ ਦੋਸਤੋ ਨਰਮ ਆ ਜੇ, ਦੂਜਾ ਸੂਆ ਝੋਟੀ ਨੇ ਸੂਣਾ।
ਸਾਫ ਵੇਖੋ,
ਬਾਕੀ ਫੇਸ ਕੁਆਲਿਟੀ ਸ਼ਾਹੀ ਸ਼ੂਈ ਤੁਸੀਂ ਚੈੱਕ ਕਰੋ, ਸੋਹਣਾ ਪਿੱਠ ਪੁੜਾ।
ਸਾਫ ਵੇਖੋ ਕੱਟੀ ਕਿੰਨੀ।
ਸੋ ਉਨੀ ਹੀ ਥੱਲੇ ਹੁਣ ਹੋਰ ਬਣ ਕੇ ਤਿਆਰ ਹੋ ਜਾਊਗੀ। ਬਾਕੀ ਲੱਥੀ ਲੁੱਥੀ ਕਾਫੀ ਆ, ਅੱਧੇ ਪੰਜਾਹ ਜਿਹੜੀ ਦੋਸਤੋ ਬਣੀ ਥਣੀ ਆ ਕਰਮ ਵਾਲੀ ਥੱਲੇ, ਅੱਠਾਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜੂਗੀ। ਕਰੋ ਚੈੱਕ, ਠੀਕ ਆ। ਉਦਾਂ ਵੀ ਤੋਰੇ ਤਾਰੇ ਸੁਭਾਵਿਕ ਤੌਰ ਤੇ ਵੀ ਦੀਪੇ ਪੂਰੀ ਨਰਮਾ ਕਰਮ ਵਾਲੀ ਹੈ ਨਾ, ਸੀਲ ਠੰਡੀ ਹੈ ਪੂਰੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਠੰਡੀ ਹੈ। ਹਾਂਜੀ, ਦੇਖੋ ਫੇਸ ਕੁਆਲਿਟੀ ਵੇਖੋ ਇਹਦੀ ਕੱਟੀ ਦੀ।
ਹਾਂ ਨਹੀਂ ਚੰਗੀ ਹੈ, ਸ਼ਕੀਨ ਆ।
ਹਾਂਜੀ
ਮਾੜੀ ਫੇਸ ਕੁਆਲਿਟੀ ਲੈਣਾ ਤੂੰ ਹੈ ਦੀਪੇ, ਚੰਗੀ ਆ ਕੁਆਲਿਟੀ, ਵਧੀਆ, ਬਹੁਤ ਵਧੀਆ।
ਹਾਂਜੀ ਹਾਂਜੀ,
ਸੋ ਸੁਭਾਵਿਕ ਤੌਰ ਤੇ ਵੀ ਕਰਮ ਵਾਲੀ ਸੀਲ ਸਲਾਗਾ, ਚਾਰੇ ਥਾਣਾ ਇੱਕ ਸਾਰ ਬਿਲਕੁਲ ਪੱਧਰ ਲੇਵਾ। ਸੋ ਅੱਠ ਸੱਤ ਕੁ ਦਿਨ ਹਜੇ ਖੜਦੀ ਹੈ, ਠੀਕ ਆ। ਸੋ ਲੇਵਾ ਦੋਸਤੋ ਟਿਕਾਣੇ ਤੇ ਬਣਾਊਗੀ, ਇਹ ਨਹੀਂ ਹੋਊਗਾ ਵੀ ਧੱਕ ਜਦੀ ਗਾਂਹ ਨੂੰ ਕਹੂਗੀ, ਬਿਲਕੁਲ ਬੈਕ ਸਾਈਡ ਵੀ ਉਹਨਾਂ ਲੇਵਾ ਕੱਢੂਗੀ ਜਿੰਨਾ ਗਾਂਹ ਬਣਾਊਗੀ। ਠੀਕ ਆ ਦੀਪਕ, ਕੀ ਡਿਮਾਂਡ ਕਰਦਾ, ਕੀ ਮੁੱਲ?
ਡਿਮਾਂਡ ਤਾਂ ਸੰਧੂ ਸਾਹਿਬ ਇਹਦੇ ਨੱਬੇ ਹਜ਼ਾਰ ਹੀ ਕਰਦੇ ਆ।
ਹਾਂ
ਕੱਟੀ ਬੜੀ ਚੰਗੀ ਆ।
ਕੋਈ ਸ਼ੱਕ ਨਹੀਂਗਾ ਕੱਟੀ ਦੇ ਵਿੱਚ, ਰੇਟ ਦੇ ਵਿੱਚ ਵੀ ਨਾ ਸ਼ੱਕ ਛੱਡੀਏ।
ਹਾਂਜੀ, ਪੰਜਾਸੀ ਦੀ ਦੇ ਦਈਏ।
ਪਚਾਸੀ ਦੀ
ਹਾਂਜੀ,
ਹੋਰ ਮਾਰਦੇ ਲੂਣਾ ਵੱਜਦਾ ਤੇ
ਮਾਰੋ ਜੀ ਲਾਰਾ।
ਜੋਗੇ ਆ ਜਾ।
ਮਾਰ ਦੋ ਲਾਰਾ।
ਜਨਾਬ ਇੱਕ ਦਿਨ ਅੱਠ ਦਿਨ ਇਹਨੇ ਸਾਂਭਣੀ ਆ ਤੇ ਤਿਰਾਸੀ ਹਜ਼ਾਰ ਦੀ ਦੇ ਦਾਂਗੇ।
ਆ
ਜੇ ਤੇ ਬਿਲਕੁਲ ਲਾਗੇ ਲੱਗੀ ਹੁੰਦੀ, ਬਣੀ ਬੁਣੀ ਚੰਗੀ ਹੁੰਦੀ ਮੌਕੇ ਤੇ ਹਨਾ, ਆ ਜਿੱਦੀ
ਆ ਬਿਲਕੁਲ, ਉਹ ਜਿੱਡੀ ਝੋਟੀ ਆ ਉਹ।
ਹਾਂਜੀ
ਝੋਟੀ ਆ, ਤੇ ਫਿਰ ਤੇ ਆਪਾਂ ਨੱਬੇ ਦੀ ਦੇਣੀ, ਨੱਬੇ ਤੋਂ ਘੱਟ ਨਹੀਂ ਦੇਣੀ।
ਹਾਂ ਹਾਂ ਆ ਵੀ ਕੱਲ ਨੂੰ ਮੰਨ ਲਾ ਵੀ ਕਿਸੇ ਨੇ ਜਲ ਪਾਣੀ ਵੀ ਲੈਣਾ ਆਪਦਾ ਲੈ ਸਕੇ ਵਿੱਚੋਂ
ਹੁਣ ਆਪਾਂ ਸੱਤ ਹਜ਼ਾਰ,
ਹਾਂਜੀ ਹਾਂਜੀ ਹਾਂਜੀ।
ਹਨਾ, ਰੋਟੀ ਵੀ ਛੱਡ ਕੇ ਦੇ ਦਈਏ।
ਯਾਨੀ ਕਿ ਆਪਾਂ ਨੱਬੇ ਤੋਂ ਘੱਟ ਦੇਣੀ ਨਹੀਂ, ਹੁਣ ਆਪਾਂ ਤਿਰਾਸੀ ਦੀ ਦੇ ਦਾਂਗੇ, ਪੰਜ ਸੱਤ ਦਿਨਾਂ ਦੀ ਕੱਚੀ ਹੈ।
ਹਾਂ ਬਿਲਕੁਲ। ਲਓ ਵੀ ਪੰਜ ਸੱਤ ਕੁ ਦਿਨ, ਬਿਲਕੁਲ ਪੰਜ ਸੱਤ ਕੁ ਦਿਨ ਲੈਂਦੀ ਆ।
ਠੀਕ ਹੈ, ਲਾਏ ਲੋਏ ਪਈ ਹੈ, ਲਾਏ ਪਈ ਹੈ,
ਲੱਥੀ ਲੁੱਥੀ ਬੜੀ ਪਈ ਥੱਲਿਓ।
ਬਾਕੀ ਸਾਫ਼ ਵੇਖੋ ਕਿੰਨੀ ਆ,
ਲਾਏ ਲੋਏ ਪਈ ਹੈ ਤੇ ਸਾਫ ਬੜੀ ਹੈ।
ਆਹ ਵੇਖੋ,
ਤੇ ਅੱਗੋਂ ਵੀ ਵਿਖਾ ਦਿਓ, ਪਿਓਰ
ਸਾਫ਼ ਬਹੁਤ ਜ਼ਿਆਦੀ।
ਹਾਂ ਹਾਂ ਨਹੀਂ ਬੂਥੀ ਸੋਹਣੀ ਆ, ਨਹੀਂ ਚੰਗੀ ਆ ਝੋਟੀ।
ਦੂਜਾ ਸੂਆ ਵਾ, ਫੇਸ ਕੁਆਲਿਟੀ ਵਿਖਾ ਦਿਓ, ਬਹੁਤ ਚੰਗੀ ਆ, ਬਹੁਤ
ਲਓ ਵੀ ਇਹ ਤਿਰਾਸੀ ਹਜ਼ਾਰ ਦੀ ਜੋਗਾ ਵੀਰਾਂ ਦਾ ਵੀ ਦੇ ਦਿਆਂਗੇ ਅੱਜ, ਕੋਈ ਵੀ ਭਰਾ ਆਪਣੇ ਨਾਲ ਕਰੇ ਸੰਪਰਕ। ਤਿਰਾਸੀ ਹਜ਼ਾਰ ਦੀ ਪਸੰਦ ਆਊਗੀ ਵੀਰਾਂ ਨੂੰ, ਠੀਕ ਆ ਜੀ।
ਘੋੜਾ ਲਿਆ ਫੜ ਕੇ ਉਧਰੋਂ।
ਸੋ ਪਿੱਠ ਪੁੜੇ ਵਾਲੀ ਸਾਈਡ ਤੋਂ ਸੋਹਣੀ ਆ, ਚੰਗੀ ਝੋਟੀ ਆ, ਸਿਰਫ ਤਿਰਾਸੀ ਹਜ਼ਾਰ ਦੀ।
ਬਿਲਕੁਲ ਸਾਫ ਸੁਥਰੀ ਆ।
ਹਾਂ
ਬਾਕੀ ਭਾਰ ਕੋਈ ਪਾਵੇ, ਕੋਈ ਥਾਂ ਥੂੰ ਦਾ ਕੋਈ ਉਹੋ ਜਿਹੀ ਗੱਲਬਾਤ ਹੋਵੇ, ਆਪਣੀ ਗਰੰਟੀ ਫੁੱਲ।
ਆ ਵੀ ਗੱਭਣ ਪਸ਼ੂ ਦੀ ਇੰਨੀ ਕੁ ਗਰੰਟੀ ਆ ਆਪਣੀ।
ਹਾਂ, ਪੂਰੀ ਗਰੰਟੀ ਹੈ ਜੀ।
ਹਾਂਜੀ ਹਾਂਜੀ।
ਬਿਲਕੁਲ
ਆਪਣੇ ਵਾਕਫ ਬੰਦਿਆਂ ਤੋਂ ਆਈ ਹੈ ਜੀ, ਉਹਨਾਂ ਇੱਕ ਸੂਆ ਅੱਗੇ ਜਿਹੜਾ ਵਾ ਇਹਦਾ ਲਿਆ ਵਾ ਜੀ, ਦੂਜੇ ਸੂਏ ਨਾਲ ਆਪਾਂ ਲੈ ਜਾਂਦੇ।
ਠੀਕ ਹੈ ਭਰਾ, ਠੀਕ ਹੈ। ਦੋਸਤੋ ਇੱਕ ਫੀਮੇਲ ਡੌਗ ਤੁਹਾਨੂੰ ਦਿਖਾ ਰਿਹਾ, ਪੋਮੀਰੀਅਨ ਫੀਮੇਲ ਡੌਗ ਆ। ਇਹ ਦੀਪੇ ਵੀਰ ਉਹਨਾਂ ਦੇ ਕੋਲ ਆ। ਇਹ ਵੀ ਸੇਲ ਆ, ਫਾਰ ਸੇਲ ਆ, ਕਿਸੇ ਭਰਾ ਨੂੰ ਲੋੜੀਦੀ ਆ, ਜ਼ਰੂਰਤ ਆ, ਠੀਕ ਆ ਜੀ। ਅੱਗੇ ਭਰਾ ਕਿਸੇ ਨੇ ਬਰੀਡ ਪਰਪਸ ਉੱਤੇ ਖਰੀਦਣੀ ਆ ਤੇ ਮੈਂ ਤੁਹਾਨੂੰ ਪੂਰੀ ਪ੍ਰੋਪਰ ਦਿਖਾ ਦਿੰਦਾ। ਇਹ ਦੀਪੇ ਵੀਰ ਦੀ ਉਮਰ ਕਿੰਨੀ ਕਾ?
ਸੰਧੂ ਸਾਹਿਬ, ਮੈਂ ਦੱਸਦਾ ਇਹਦੀ ਨੌਲੇਜ ਜੀ ਸਾਰੀ,
ਇਹ ਸੰਧੂ
ਹਾਂਜੀ, ਡਿਟੇਲ ਬਿਲਕੁਲ ਵੀਰ ਜੀ।
ਦੀਪੇ ਨੂੰ ਘੱਟ ਪਤਾ ਜੀ। ਇਹ ਨਾ ਇੱਕ ਸੂਆ ਸੂਈ ਅੱਗੇ ਜੀ, ਠੀਕ ਹੈ ਜੀ।
ਓਕੇ,
ਤੇ ਇਹ ਜਿਹੜੇ ਵੀਰ ਰੱਖਦੇ ਉਹਨਾਂ ਨੂੰ ਪਤਾ ਕਿ ਇੱਕ ਤੇ ਇਹਦੀ ਲਾਲ ਅੱਖਾਂ ਤੇ ਲਾਲ ਹੀ ਨੋਜ਼ ਬਹੁਤ ਘੱਟ ਮਿਲਦੀ ਹੈ ਜੀ,
ਹਾਂ ਹਾਂ, ਪੋਮੇਰੀਅਨ ਦੇ ਵਿੱਚ ਮਤਲਬ ਪਿਓਰ ਆ ਕਰਮ ਵਾਲੀ ਹੈ, ਚੰਗੀ ਆ।
ਪਿਓਰ ਆ। ਤੇ ਇਹਦੀ ਇਹ ਨਾ ਗਰਮੀਆਂ ਦੇ ਵਿੱਚ ਜੱਤ ਥੋੜੀ ਕੱਟੀ ਸੀ, ਇਹਦੀ ਜੱਤ ਵੀ ਬਹੁਤ ਜ਼ਿਆਦਾ ਪੂਰੀ ਆ।
ਹੂੰ ਹੂੰ ਹੈ ਪੂਰੀ ਆ ਹਨਾ, ਲੂਈ ਲਈ ਬਹੁਤ ਜ਼ਿਆਦੀ ਉੱਤੇ।
ਤੇ ਕ੍ਰੋਸਿੰਗ ਹੋਈ ਇਹਦੀ, ਤੇ ਇਹਦੀ ਮੀਟਿੰਗ ਦੀਆਂ ਹੋਈ ਹੈ। ਮੀਟਿੰਗ ਦੀਆਂ ਜੇ ਕੋਈ ਵੀਡੀਓ ਫੋਟੋ ਕਹੂਗਾ ਤੇ ਆਪਾਂ ਉਹਦੇ ਪਾ ਦਾਂਗੇ।
ਹਾਂ
ਉੱਨੀ ਉੱਨੀ ਤਰੀਕ ਦੀ ਹੋਈ ਹੈ ਜੀ, ਆ ਕੋਲ ਹੀ ਆ, ਸਾਰਾ ਕੁਝ ਵਿਖਾ ਦਾਂਗੇ ਜੀ।
ਅੱਛਾ, ਹੋਈ ਡੌਗ ਆਪਣੇ ਕੋਲ ਹੀ ਆ ਪੋਮੇਰੀਅਨ। ਲਓ ਵੀ ਬਹੁਤ ਹੈਵੀ ਆ ਦੋਸਤੋ, ਠੀਕ ਆ ਜੀ। ਬਾਕੀ ਤੁਸੀਂ ਵੇਖੋਗੇ ਉੱਪਰ ਜੱਤ ਜੁੱਤ ਜਿਹੜੀ ਆ ਪੂਰੀ ਹੈਵੀ ਜੱਤ ਆ।
ਛੱਡ ਦੇ ਖੁੱਲੀ ਮਾੜੀ, ਖੁੱਲੀ ਛੱਡ ਦੇ, ਤੁਰ ਕੇ ਵੇਖਦੇ ਆ। ਵੇਖੋ ਜੀ, ਵੇਖੋ
ਆਹ ਦੇਖੋ, ਠੀਕ ਆ ਜੀ। ਬਾਕੀ ਟੇਲ ਤੁਸੀਂ ਚੈੱਕ ਕਰ ਸਕਦੇ ਤੇ ਲੈਗ ਚੈੱਕ ਕਰ ਸਕਦੇ ਜੇ।
ਬਹੁਤ
ਜਿਹੜੇ ਮੇਰੇ ਭਰਾ, ਠੀਕ ਆ ਜੀ, ਖਾਸ ਇਸ ਬਰੀਡ ਦੇ ਉੱਪਰ ਵਰਕ ਕਰਦੇ ਆ, ਬਰੀਡਰ ਭਰਾ ਨੇ, ਠੀਕ ਆ ਜੀ।
ਨਾ ਇਹਦਾ ਕੋ ਨਾ ਇਹਦਾ ਕੋਕੋ ਰੱਖਿਆ ਜੀ।
ਕੋਕੋ ਆ, ਲਓ ਜੀ ਕੋਕੋ ਕਰੋ ਚੈੱਕ।
ਹਾਂ, ਤੇ ਸ਼ੁਰੂ ਤੋਂ ਆਪਾਂ ਪਾਲੀ ਛੋਟੀ ਹੁੰਦੀ।
ਠੀਕ ਆ, ਨਹੀਂ ਚੰਗੀ ਆ, ਫੀਮੇਲ ਬਹੁਤ ਖੂਬਸੂਰਤ ਆ, ਐਕਟਿਵ ਆ, ਪੂਰੀ ਫਰੈਂਡਲੀ ਆ ਨਾ।
ਤੇ ਉੱਨੀ ਉੱਨੀ ਤਰੀਕ ਦੀ ਵੀਡੀਓ ਫੋਟੋਆਂ ਸਾਰੀਆਂ ਪਾ ਦਾਂਗੇ ਜੀ। ਹਾਂਜੀ ਹਾਂਜੀ,
ਪਰਿਵਾਰਕ ਦੇ ਵਿੱਚ ਕਿਸੇ ਭਰਾ ਨੇ ਰੱਖਣੀ ਆ, ਕੋਈ ਬੱਚਿਆਂ ਬੁੱਚਿਆਂ ਨਾਲ ਕੋਈ ਉਦਾਂ ਦੀ ਗੱਲਬਾਤ ਨਹੀਂ ਹੈ ਨਾ।
ਕੋਈ ਗੱਲਬਾਤ ਨਹੀਂ।
ਬਹੁਤ ਪਿਆਰੀ ਦੋਸਤੋ ਫੀਮੇਲ ਪੋਮੇਰੀਅਨ ਡੌਗ ਆ। ਤੇ ਵੀਰ ਨੇ ਤੁਹਾਨੂੰ ਦੱਸ ਵੀ ਦਿੱਤਾ ਮੀਟਿੰਗ ਹੋਈ ਆ, ਬਾਕੀ ਬਣੀ ਆ, ਉਹ ਤਰੀਕ ਵੀ ਤੁਹਾਨੂੰ ਨੋਟ ਕਰਾ ਦਿੱਤੀ ਆ। ਤੇ ਪਹਿਲਾ ਸੂਆ ਵੀਰਾਂ ਦਾ ਵੀ ਇਹ ਆਪਾਂ ਸੂਈ ਇਹਨਾਂ ਦੇ ਕੋਲ ਹੀ ਸੂਈ ਆ ਤੇ ਛੇ ਤੋਂ ਸੱਤ ਸੱਤ ਬੱਚੇ ਦਿੱਤੇ ਸੀ।
ਸੂਈ ਸਾਡੇ ਕੋਲ ਸੱਤ ਬੱਚੇ ਦਿੱਤੇ ਇਹਨੇ, ਚਾਰ ਮੇਲ ਸੀ ਤੇ ਤਿੰਨ ਫੀਮੇਲਾਂ ਸੀ ਜੀ।
ਮੇਲ ਫੀਮੇਲ ਕਿੰਨੇ ਪਾਏ ਸੀ? ਹਾਂਜੀ ਠੀਕ ਆ ਜੀ।
ਹਾਂਜੀ
ਲਓ ਵੀ ਬਾਕੀ ਮੇਰਾ ਭਰਾ ਕਰੋ ਕੰਟੈਕਟ ਤੇ ਤਾਂ ਬਿਲਕੁਲ ਕੀ ਰਹੂਗਾ ਰੇਟ, ਕੀ ਡਿਮਾਂਡ ਕਰਦੇ ਹੈ?
ਸੱਤ ਦੀ ਦੇ ਦਈਏ ਸੰਧੂ, ਸੱਤ ਹਜ਼ਾਰ।
ਸੰਧੂ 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 ਸਾਹਿਬ ਪਝੱਤਰ ਸੌਰੀ ਪਝੱਤਰ ਸੌ ਕਰਦੇ ਦਾ ਮੁੱਲ ਜੀ, ਤੇ ਸੱਤ ਹਜ਼ਾਰ ਦੀ ਆਪਾਂ ਦੇ ਦੇਣੀ ਹੈ ਜੀ।
ਡਿਟੇਲ ਜੋਗੇ ਨੇ ਦਿੱਤੀ ਆ ਤੇ ਰੇਟ ਦੀਪਾ ਕਹਿੰਦਾ ਦੇ ਦਈਏ ਸੱਤ ਪਝੱਤਰ। ਹਾਂਜੀ ਸੱਤ ਹਜ਼ਾਰ ਦੀ।
ਹਾਂਜੀ, ਕਿਉਂਕਿ ਉਹ ਮੀਟਿੰਗ ਮੂਟਿੰਗ ਹੋਈ ਆ ਤੇ ਕੁੱਤਾ ਜਿਹੜਾ ਆਪਣੇ ਲਾਗੇ ਹੈਗਾ ਵਾ, ਉਹਦੀ ਆਪਾਂ ਵੀਡੀਓ ਹੈਗੀ ਆ, ਤੇ ਉਹਨਾਂ ਨੇ ਜੇ ਆਪਣੇ ਕੋਲ ਸੇਲ ਹੋ ਗਈ ਤਾਂ ਦੋ ਹਜ਼ਾਰ ਤੇ ਉਹਨਾਂ ਨੂੰ ਆਪਾਂ ਦੇ ਦੇਣਾ।
ਆ ਆ ਠੀਕ ਆ, ਠੀਕ ਆ ਜੀ।
ਉਹ ਕਹਿੰਦੇ ਜਾਂ ਬੱਚਾ ਦੇ ਦਿਓ ਤੇ ਜਾਂ ਦੇ ਕਿ ਜੇ ਤੁਸੀਂ ਵੇਚਤੀ ਤੇ ਫਿਰ ਦੋ ਹਜ਼ਾਰ ਰੁਪਈਆ ਕਹਿੰਦੇ ਸੀ ਦੇ ਦਿਓ, ਤੇ ਦੋ ਹਜ਼ਾਰ ਉਹਨਾਂ ਨੂੰ ਚੱਲ ਜਾਣਾ ਜੀ।
ਜਾਂ ਬੱਚਾ ਦੇਣਾ ਕਰ ਲਈਦਾ ਤੇ ਜਾਂ ਫਿਰ ਹਨਾ। ਚਲੋ ਜੀ, ਠੀਕ ਆ। ਲਓ ਬਾਕੀ ਸੌ ਪਰਸੈਂਟ ਆ ਵੀ ਚਲੋ ਕਰਮਾਂ ਵਾਲੀ ਰੋਕੀ ਜਾਊਗੀ, ਠਹਿਰ ਹੀ ਜਾਊਗੀ।
ਹਾਂਜੀ ਰਹਿ ਹਾਂਜੀ ਹਾਂਜੀ ਹਾਂਜੀ
ਲਓ ਵੀ ਦੋਸਤੋ, ਸੱਤ ਹਜ਼ਾਰ ਦੀ ਮਿਲ ਜੂਗੀ, ਪਚੱਤਰ ਸੌ ਦੀ ਡਿਮਾਂਡ ਆ, ਸੱਤ ਹਜ਼ਾਰ ਦੀ ਮਿਲ ਜੂਗੀ। ਬਹੁਤ ਸੋਹਣੀ ਆ, ਇੱਥੇ ਆਣ ਕੇ ਤੁਸੀਂ ਚੈੱਕ ਕਰਿਆ ਜੇ, ਠੀਕ ਆ ਜੀ। ਰੰਗ ਵੈਸੇ ਵਾਈਟ ਆ, ਥੋੜਾ ਬਹੁਤਾ ਵਿੱਚੋਂ ਕੋਈ ਬਰਾਊਨ ਮਾੜਾ ਜਿਹਾ ਲੱਗੂਗਾ ਤੁਹਾਨੂੰ, ਠੀਕ ਆ ਜੀ, ਕਲਰ ਦਾ।
ਉਹ ਵਾਈਟ ਹੈ, ਬਰਾਊਨ ਨਹੀਂ ਸੰਧੂ ਸਾਹਿਬ, ਇਹ ਨਵਾਉਣ ਵਾਲੀ ਥੋੜੀ ਕੁ ਆ, ਕੱਚੇ ਥਾਂ ਤੇ ਰਹਿੰਦੀ ਨਾ ਤਾਂ ਕਰਕੇ ਪਿਓਰ।
ਹਾਂ, ਆ ਨਵਾਉਣ ਧੋਣ ਕਰਕੇ ਮਿੱਟੀ ਮੁੱਟੀ ਦੇ ਵਿੱਚ ਲੇਟਦੇ ਰਹਿੰਦੇ ਆ।
ਹਾਂ, ਪਿਓਰ ਵਾਈਟ ਆ।
ਹਾਂ, ਬਾਕੀ ਬੂਥੀ ਬਾਥੀ ਬਹੁਤ ਸੋਹਣੀ ਆ, ਬਰਾਊਨ ਅੱਖਾਂ ਨੇ ਬਿਲਕੁਲ, ਤੁਸੀਂ ਵੇਖੋਗੇ ਬਹੁਤ ਵਧੀਆ ਫਰੈਂਡਲੀ।
ਆਹ ਤਾਂ ਮੀਂਹ ਕਰਕੇ ਹੋਈ ਮੜੀ ਗੰਦੀ ਹੋਈ ਤੋਂ।
ਓਕੇ, ਤੇ ਜੋਗੇ ਆਪਣਾ ਦੀਪੇ ਵੀਰ ਇੱਕ ਕੰਟੈਕਟ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ ਹੈਗਾ ਚੁਰਾਨਵੇਂ ਛੇ ਚੁਤਾਲੀ ਤੇ ਪੈਂਤੀ ਤਿੰਨ ਸੌ ਤੀਹ, ਬਾਹਠ ਅੱਠ ਅਠੱਤੀ ਤੇ ਛਿਹੱਤਰ ਇੱਕ ਨੱਬੇ।
ਆ ਆ ਓਕੇ, ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ।
ਲਓ ਵੀ ਦੋਸਤੋ, ਅੱਜ ਪੰਜ ਪਸ਼ੂ ਤੁਹਾਨੂੰ ਦਿਖਾਤੇ ਆ ਦੀਪੇ ਤੇ ਜੋਗੇ ਵੀਰ ਦੇ ਕਿੱਲੇ ਤੋਂ। ਪਿੰਡ ਡਾਲੇਕੇ ਤੁਸੀਂ ਵਿਜ਼ਿਟ ਕਰ ਲਿਆ ਜੇ, ਤਰਨਤਾਰਨ ਜ਼ਿਲ੍ਹਾ ਤਹਿਸੀਲ ਆ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।